ਹਰਿਆਣਵੀ ਸਿੰਗਰ Masoom Sharma ਦੇ ਉੱਤੇ FIR ਦਰਜ ਹੋਈ ਹੈ। ਬੈਨ ਗੀਤ ਗਾਉਣ ਦੇ ਮਾਮਲੇ ਦੇ ਵਿੱਚ ਇਹ ਪਰਚਾ ਦਰਜ ਹੋਇਆ। ਚੰਡੀਗੜ੍ਹ ਦੇ ਸੈਕਟਰ 11 ਦੇ ਵਿੱਚ ਦਰਜ ਹੋਈ ਸ਼ਿਕਾਇਤ। ਪੰਜਾਬ ਯੂਨੀਵਰਸਿਟੀ ਦੇ ਵਿੱਚ ਸ਼ੋਅ ਦੌਰਾਨ ਬੈਨ ਗੀਤ ਗਾਏ ਗਏ ਸਨ। 28 ਮਾਰਚ ਨੂੰ ਪੰਜਾਬ ਯੂਨੀਵਰਸਿਟੀ ਦੇ ਵਿੱਚ ਇਹ ਸ਼ੋਅ ਹੋਇਆ ਸੀ। ਤਾਂ ਸ਼ੋਅ ਦੌਰਾਨ ਇੱਕ ਨੌਜਵਾਨ ਦਾ ਕਤਲ ਵੀ ਹੋਇਆ ਸੀ। ਤਾਂ ਅਜਿਹੇ ਦੇ ਵਿੱਚ ਜਿਨ੍ਹਾਂ ਗੀਤਾਂ ਦੇ ਉੱਤੇ ਪਾਬੰਦੀ ਲੱਗੀ ਹੋਈ ਹੈ, ਉਹੀ ਗੀਤ Masoom Sharma ਦੇ ਵੱਲੋਂ ਗਾ ਦਿੱਤੇ ਗਏ, ਜਿਸ ਤੋਂ ਬਾਅਦ FIR ਦਰਜ ਹੋਈ ਹੈ। 28 ਮਾਰਚ ਨੂੰ ਪੰਜਾਬ ਯੂਨੀਵਰਸਿਟੀ ਦੇ ਵਿੱਚ ਸ਼ੋਅ ਹੋਇਆ ਸੀ ਤੇ ਇਸੇ ਸ਼ੋਅ ਦੇ ਵਿੱਚ Masoom Sharma ਦੇ ਵੱਲੋਂ ਜਿਨ੍ਹਾਂ ਗੀਤਾਂ ਦੇ ਉੱਤੇ ਪਾਬੰਦੀ ਲੱਗੀ ਹੋਈ ਹੈ, ਉਹਨਾਂ ਨੂੰ ਹੀ ਗਾਇਆ ਗਿਆ, ਜਿਸ ਤੋਂ ਬਾਅਦ ਪਰਚਾ ਦਰਜ ਹੋ ਗਿਆ। ਤਾਂ ਬੈਨ ਗੀਤ ਗਾਉਣ ਦੇ ਮਾਮਲੇ ਦੇ ਵਿੱਚ Masoom Sharma ਦੇ ਖਿਲਾਫ FIR ਦਰਜ ਹੋਈ ਹੈ। ਚੰਡੀਗੜ੍ਹ ਦੇ ਸੈਕਟਰ 11 'ਚ ਇਹ ਸ਼ਿਕਾਇਤ ਦਰਜ ਕਰਵਾਈ ਗਈ ਹੈ। ਤਾਂ ਅਜਿਹੇ 'ਚ Masoom Sharma ਦੀਆਂ ਮੁਸ਼ਕਲਾਂ ਵੱਧ ਗਈਆਂ ਨੇ, ਕਿਉਂਕਿ ਇਹ ਉਹੀ ਸ਼ੋਅ ਹੈ ਜਿਸ ਦੇ ਵਿੱਚ ਕਤਲ ਵੀ ਹੋਇਆ ਸੀ।